ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਜੀ ਰੋਮ ਸੈਂਟਰ ਵੱਲ ਘੁੰਮਣ ਵਾਸਤੇ। ਤੇ ਸਮੇਂ ਦੀ ਗੱਲ ਕਰੀਏ ਤਾਂ ਟਾਈਮ 1 ਵੱਜਣ ਦੇ ਵਿੱਚ 10 ਮਿੰਟ ਰਹਿ ਗਏ ਆ। ਸਭ ਤੋਂ ਪਹਿਲਾਂ ਆਪਾਂ ਲੰਚ ਕਰਦੇ ਹਾਂ, ਰੋਟੀ ਪਾਣੀ ਖਾ ਕੇ ਉਸ ਤੋਂ ਬਾਅਦ ਚੱਲਾਂਗੇ ਘੁੰਮਣ ਵਾਸਤੇ ਤੇ ਤੁਹਾਨੂੰ ਵੀ ਘੁਮਾਵਾਂਗੇ। ਜੁੜਿਓ ਵਲੌਗ ਦੇ ਵਿੱਚ। ਸਾਨੂੰ ਆਰਡਰ ਕੀਤੇ ਨੂੰ ਕਾਫੀ ਟਾਈਮ ਹੋ ਗਿਆ। ਕਿੰਨੇ ਟਾਈਮ ਆਰਡਰ ਕੀਤੇ ਨੂੰ ਆਪਾਂ ਨੂੰ ਹੋ ਗਿਆ?
10-15 ਮਿੰਟ ਤਾਂ ਹੋ ਗਏ ਹੋਣੇ ਆ ਜੀ।
10-15 ਮਿੰਟ ਸਾਨੂੰ ਆਰਡਰ ਕੀਤੇ ਨੂੰ ਹੋ ਗਏ ਆ। ਤੇ ਆ ਦੇਖੋ, ਆਪਾਂ ਆਂਡਿਆਂ ਦੀ ਪਲੇਟ ਖਾ ਖਾ ਕੇ ਖਤਮ ਕਰਤੀ ਆ।
ਹਾਂਜੀ।
ਤੇ ਸਿਮਰ ਨੇ ਆਰਡਰ ਕੀਤਾ ਪਾਸਤਾ ਰੋਸਾ ਤੇ ਮੈਂ ਕੀਤਾ ਪਾਸਤਾ ਕਰਬੋਨਾਰਾ।
ਹਾਂਜੀ।
ਸਾਡੇ ਹਲੇ ਆਰਡਰ ਆਇਆ ਨਹੀਂ, ਪੂਰਾ ਅੱਧਾ ਘੰਟਾ ਸਾਨੂੰ ਵੇਟ ਕਰਦੇ ਮਿੱਤਰੋ ਹੋ ਗਿਆ। ਪਾਸਤਾ ਮਿੱਤਰੋ ਬਣ ਕੇ ਆਪਣਾ ਰੈਡੀ ਹੋ ਗਿਆ ਤੇ ਆਪਣਾ ਆਇਆ ਪਾਸਤਾ ਕਰਬੋਨਾਰਾ ਤੇ ਸਿਮਰ ਨੇ ਕੀਤਾ ਪਾਸਤਾ ਆਰਡਰ ਪਾਸਤਾ ਰੋਸਾ। ਸਰ ਜੀ ਕਿਤੇ ਇੱਕ ਟਰੇ ਨਾਲ ਇੱਕ ਟਰੇ ਦਾ ਸਰ ਜੂਗਾ?
ਹਾਂਜੀ। ਹਾਂਜੀ ਹਾਂਜੀ।
ਸਰ ਜੂਗਾ ਵਧੀਆ।
ਹਾਂਜੀ ਹਾਂਜੀ।
ਤੇ ਪਹਿਲਾਂ ਪਾਣੇ ਖਾਣਾ ਦੇਖੋ ਇੱਧਰ, ਆਹ ਪਲੇਟ ਭਰ ਕੇ ਇਹ ਸਾਰੀ ਭਰੀ ਵੀ ਸੀਗੀ, ਸਾਰੀ ਖਾਲੀ ਪਹਿਲਾਂ ਲਵੇਟਤੀ, ਹੁਣ ਢਿੱਡ ਤਾਂ ਭਰਨਾ ਹੀ ਆ।
ਹਾਂਜੀ।
ਠੀਕ ਨੇ ਲਈ ਬੋਨਾ ਪੇਤੀ ਤੋਂ ਮਿੱਤਰੋ ਆਹ ਪਾਸਤਾ ਹੁੰਦਾ ਹੈ, ਇਹਦੇ ਵਿੱਚ ਕਰਬੋਨਾਰਾ ਤੇ ਪੈਕੋਰੀਨੋ ਪਈ ਵੀ ਆ ਤੇ ਕਾਫੀ ਟੇਸਟੀ ਹੁੰਦਾ। ਮਤਲਬ ਵੀ ਇਹਨਾਂ ਦੀ ਨਾ ਸਪੈਸ਼ਲ ਪਲੇਟ ਹੈ, ਪ੍ਰੀਮੋ ਪਿਆਤੋ ਕਹਿ ਦਿੰਦੇ ਆ, ਸਪੈਸ਼ਲ ਇਟਾਲੀਅਨ ਲੋਕਾਂ ਦੀ। ਤੇ ਆਹ ਤਾਂ ਬੈਸਟ ਪਾਸਤਾ ਯਾਰ। ਸਿਮਰ ਕਹਿੰਦੀ ਪਾਸਤਾ ਤੁਹਾਡਾ ਮਿੱਠਾ ਹੈ ਵੀ ਮਿਰਚਾਂ ਮੰਗਾ ਲਈਆਂ ਪਾਸਤੇ ਪਾਉਣ ਵਾਸਤੇ। ਤੁਹਾਨੂੰ ਘੱਟ ਪਿਆ ਨਾ?
ਹਾਂਜੀ।
ਪਾਓ ਥੋੜੀ ਮਿਰਚ, ਥੋੜੀ ਪਾ ਲਓ, ਤਿੱਖਾ ਜੀ ਵਧੀਆ ਬਣ ਜਾਊ।
ਨਹੀਂ, ਮੈਂ ਪਾ ਲਈ ਥੋੜੀ। ਨਾ, ਇਹ ਜ਼ਿਆਦਾ ਤਿੱਖਾ ਹੋ ਜਾਣਾ ਜੀ ਫਿਰ। ਨਾ, ਮੈਂ ਤਾਂ ਇਸ ਸਾਈਡ ਪਾਇਆ ਸੀਗਾ ਜੀ।
ਇਹ ਸਾਰਾ ਮੈਂ ਵੀ ਥੋੜਾ ਖਾ ਲੂੰ ਥੋੜਾ ਜਿਹਾ
ਠੀਕ ਹੈ, ਮੈਂ ਇਸ ਸਾਈਡ ਪਾਇਆ ਸੀਗਾ, ਮੈਂ ਕਿਹਾ ਜ਼ਿਆਦਾ ਨਾ ਕਿਤੇ ਤਿੱਖੀ ਹੋਵੇ ਮਿਰਚ, ਪਰ ਟੇਸਟੀ ਹੈ ਜੀ ਮਿਰਚ। ਕੱਦੀ ਆਈ ਜਾਂਦੀ ਹੱਥ 'ਚ ਹੋਈ ਨਹੀਂ ਫਿਰ ਮੈਂ ਚਲ ਖਾ ਲਊ।
ਹੈ।
ਕੱਦੀ ਆਈ ਜਾਂਦੀ ਸੀ, ਹੱਥ ਮੇਰਾ ਇੱਥੇ ਐ ਫੜਿਆ ਹੋਇਆ ਸੀ ਨਾ, ਕੱਦੀ ਇੱਥੇ ਆ ਕੇ ਬੈਠ ਜਾਂਦੀ, ਮੈਂ ਕਿਹਾ ਚਲ ਪਾ ਦਿੰਦੀ ਹਾਂ ਥੋੜਾ ਜਿਹਾ ਜੀ।
ਲਓ ਜੀ, ਮਿੱਠੇ ਦੇ ਵਿੱਚ ਮਿੱਤਰੋ ਆਪਣੇ ਮੰਗਾਈ ਹੈ ਤੀਰਾਮਿਸੂ, ਕਕਾਓ ਪਾ ਕੇ ਉੱਤਰ। ਇਹ ਵੀ ਘਰੇ ਬਣਾਉਣਾ, ਬਹੁਤ ਟੇਸਟੀ ਫੂਡ ਹੈ ਇਹ ਵੀ ਤੇ ਬਾਹਲੀ ਘੈਂਟ ਗੱਲਬਾਤ ਹੈ। ਦੇਖੋ ਇੱਧਰ ਹੁਣ ਇਹ ਉਹ ਤੇਰਾ ਭਲਾ ਹੋ ਜੇ, ਓ ਮਾਈ ਗੋਡ। ਇਹ ਲਾਈਨ ਦੇ ਵਿੱਚ ਮਿੱਤਰੋ ਸਾਰੇ ਰੈਸਟੋਰੈਂਟ ਹੈ ਲਗਭਗ ਸਾਰੇ, ਜਿਵੇਂ ਇੱਧਰ ਵੀ ਦੇਖੋ, ਇੱਧਰ ਵੀ, ਜਿੱਥੇ ਮਰਜ਼ੀ ਦੇਖੋ ਸਾਰੇ ਪਾਸੇ, ਮਤਲਬ ਵੀ 12 ਰੈਸਟੋਰੈਂਟ ਸਾਰੀ ਆਹ ਪਾਸੇ ਹੀ ਆ। ਪਰ ਸਬੱਬ ਦੀ ਗੱਲ ਦੇਖੋ, ਆਪਾਂ ਨੂੰ ਅੱਜ ਵੀ ਜਿਹੜੀ ਪਾਰਕਿੰਗ ਮਿਲੀ ਹੈ ਨਾ, ਉਹ ਸਾਹਮਣੇ ਕਲੋਜ਼ੀਅਮ ਹੈ ਤੇ ਬਿਲਕੁਲ ਉਹਦੇ ਕੋਲ ਪਾਰਕਿੰਗ ਮਿਲੀ ਆਪਾਂ ਨੂੰ।
ਹਾਂਜੀ।
ਚਲ ਬਈ, ਤੇ ਆਹ ਦੇਖੋ ਇੱਧਰ ਬੰਗਾਲੀ ਭਰਾ ਖੜਾ ਆਪਣਾ, ਇਹ ਟਿਕਟਾਂ ਵੇਚਦੇ ਆ ਬੱਸਾਂ ਦੀਆਂ। ਆਹ ਦੇਖੋ ਬੱਸ ਘੁੰਮਣ ਵਾਸਤੇ ਤੇ ਸਾਰੇ ਭਰੇ ਹੋਏ ਦੇਖੋ ਰੈਸਟੋਰੈਂਟ।
ਨਾ ਗ੍ਰਾਸ।
ਦੁਪਹਿਰ ਰੋਟੀ ਦਾ ਸਮਾਂ ਨਾ। ਆਹ ਵੀ ਦੇਖੋ ਇੱਧਰ, ਇਹ ਵੀ ਸਾਰਾ ਦਾ ਸਾਰਾ ਐਨ ਫੁੱਲ ਹੈ, ਫੁੱਲ ਬਟਾ ਫੁੱਲ। ਇਹ ਲਾਈਨ ਸਾਰੇ ਰੈਸਟੋਰੈਂਟ ਸਾਰੇ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ। ਆ ਇੱਧਰ ਇੱਕ ਬਾਰ ਆਈ ਹੈ।
ਫਰਾਈ ਪੈਨ 'ਚ ਫਰਾਈ ਪੈਨ 'ਚ ਖਾਣ ਨੂੰ ਦਿੱਤਾ ਹੋਇਆ ਰੈਸਟੋਰੈਂਟ ਵਿੱਚ ਤਾਂ ਜੀ, ਫਰਾਈ ਪੈਨ ਹੀ ਪਏ ਆ ਪਾਸਤੇ ਦੇ।
ਹੈਂ? ਹਾਂ, ਸਹੀ ਬਾਤ ਹੋ ਗਈ। ਤੇ ਜੇ ਮੌਸਮ ਦੀ ਗੱਲ ਕਰੀਏ ਮਿੱਤਰੋ ਤਾਂ ਮੀਂਹ ਵੀ ਆ ਗਿਆ। ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸਾਂਦੇ ਵਾਲਾ ਕੰਮ ਹੋਇਆ ਪਿਆ।
ਨਾਗਰਾ, ਨਾਗਰਾ, 1 ਸੈਕਿੰਡ, 1 ਸੈਕਿੰਡ।
ਕੀ ਹੋ ਗਿਆ?
ਰੈੱਡ ਹੈ ਜੀ।
ਕੋਈ ਨਹੀਂ ਆ ਰਿਹਾ ਅੱਗੇ ਪਿੱਛੇ। ਲਾਈਟ ਦਾ ਕੰਮ ਹੈ ਰੈੱਡ ਹੋਣਾ ਤੇ ਗ੍ਰੀਨ ਹੋਣਾ, ਤੇ ਬੰਦੇ ਦਾ ਕੰਮ ਵੀ ਇਹ ਵੀ ਦੇਖ ਦੇਖ ਕੇ ਕ੍ਰੋਸ ਕਰਨਾ ਹਨਾ, ਜਿੱਥੇ ਨਹੀਂ ਕੋਈ ਆ ਰਿਹਾ ਉੱਥੇ ਆਪਾਂ ਕ੍ਰੋਸਿੰਗ ਕਰ ਸਕਦੇ ਉੱਥੇ ਆਪਣੀ।
ਹਾਂਜੀ ਹਾਂਜੀ
ਆਹ ਸਾਹਮਣੇ ਹੈਗੇ ਮਿੱਤਰੋ ਕੋਲੋਜ਼ੀਅਮ, ਦੁਨੀਆ ਦਾ ਸੱਤਵਾਂ ਅਜੂਬਾ। ਦੇਖੋ ਆਪਾਂ ਅਜੂਬੇ ਦੇ ਬਿਲਕੁਲ ਕੋਲ ਫਿਰਦੇ ਹਾਂ। ਤੇ ਆਹ ਸਾਹਮਣੇ ਹੈਗੀ ਆ ਆਪਣੇ ਜਿੱਥੋਂ ਟਿਕਟਾਂ ਵਗੈਰਾ ਬੱਸਾਂ ਮਿਲਦੀਆਂ, ਤੇ ਇੱਥੋਂ ਜਿਹੜੀ ਬੱਸ ਚੱਲਦੀ ਆ ਨਾ, ਉਹ ਉਹਦੇ ਸਾਹਮਣੇ ਬੱਸ ਖੜੀ, ਮੈਂ ਤੁਹਾਨੂੰ ਦਿਖਾਉਂਦਾ। ਇਹ ਉਹ ਸਾਹਮਣੇ ਖੜੀ ਆ ਬੱਸ, ਤੇ ਬੱਸ ਦੇ ਉੱਤੇ ਬਹਿ ਕੇ ਬੰਦਾ ਪੂਰੀ ਰੋਮ ਦੀ ਯਾਤਰਾ ਕਰ ਸਕਦਾ। ਜਿੰਨੇ ਰੋਮ ਦੇ ਟੂਰਿਸਟ ਪਲੇਸ ਆ ਨਾ, ਸਾਰੇ ਉੱਤੇ ਬੰਦਾ ਘੁੰਮ ਸਕਦਾ। ਗ੍ਰੀਨ ਮਿੱਤਰੋ ਲਾਈਟ ਹੋ ਗਈ ਆ। ਦੇਖੋ ਕਿੰਨੇ ਲੋਕ ਸੜਕ ਕ੍ਰੋਸ ਕਰ ਰਹੇ ਆ। ਵਿੱਚ ਵਿੱਚ ਮਾਮਿਆਂ ਦੀ ਗੱਡੀ ਘੁੰਮਦੇ ਨਾਲ ਪੁਲਿਸ ਵਾਲੇ ਪੂਰੀ ਸਿਕਿਉਰਿਟੀ ਦਿੰਦੇ ਆ ਮਤਲਬ ਕਲੋਜ਼ੀਅਮ ਨੂੰ। ਹੈ ਸਿਮਰ, ਉਹ ਦੇਖ ਕਲੋਜ਼ੀਅਮ ਅੰਦਰ ਹੀ ਲੋਕ ਫਿਰਦੇ ਆ ਗੇੜੇ ਕੱਢਦੇ ਹੋਏ।
ਹਾਂਜੀ ਨਾਗਰਾ। ਹਾਂਜੀ, ਕਿੰਨਾ
ਦੇਖੋ ਮਿੱਤਰੋ ਅੰਦਰ ਹੀ ਲੋਕ ਘੁੰਮਣ ਵਾਸਤੇ ਗਏ ਹੋਏ ਆ। ਉਹ ਦੇਖੋ, ਇਹ ਉਹ ਕਰੋ ਚੈੱਕ।
ਨਾ, thank you.
No thank you guys. ਪਰ ਅੱਜ ਆਪਣਾ ਇੱਥੇ ਘੁੰਮਣ ਦਾ ਮਿੱਤਰੋ ਕੋਈ ਪ੍ਰੋਗਰਾਮ ਨਹੀਂ ਹੈਗਾ, ਤੇ ਅੱਜ ਆਪਾਂ ਨੇ ਜਾਣਾ ਹੈ ਇੱਥੋਂ ਮੈਟਰੋ ਲੈ ਕੇ, ਉਸ ਤੋਂ ਅਗਲਾ ਸਟੇਸ਼ਨ ਹੈ ਮੈਟਰੋ ਦਾ, ਤੇ ਉਹ ਹੈਗਾ ਹੈ ਪਿਆਸਾ ਸਪਾਨੀਆ। ਤੇ ਉੱਥੇ ਵੈਸੇ ਆਪਾਂ ਇੱਕ ਵਾਰ ਗਏ ਹਾਂ, ਤੇ ਜਦੋਂ ਗਏ ਸੀਗੇ ਉਦੋਂ ਸ਼ਾਮ ਸੀਗੀ ਹੋਈ ਵੀ, ਤੇ ਅੱਜ ਆਪਾਂ ਦਿਨ ਦੇ ਵਿੱਚ ਜਾਵਾਂਗੇ। ਕਾਫੀ ਜ਼ਿਆਦਾ ਟੂਰਿਸਟ ਉੱਥੇ, ਕਾਫੀ ਜ਼ਿਆਦਾ ਜਿੰਨੇ ਵੀ ਇਟਲੀ ਦੇ ਤਕੜੇ ਤਕੜੇ ਸੋਹਣੇ ਸੋਹਣੇ ਬ੍ਰਾਂਡ ਹੈ ਨਾ, ਉਹ ਸਾਰਿਆਂ ਦੇ ਸ਼ੋਰੂਮ ਉਹ ਪਿਆਸਾ ਦੇ ਵਿੱਚ ਹੈ। ਤੇ ਸੋਚਿਆ ਵੀ ਜਾ ਕੇ ਘੁੰਮ ਫਿਰ ਕੇ ਆਉਂਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੇ ਕਿੰਨੇ ਮਹਿੰਗੇ ਬ੍ਰਾਂਡ ਨੇ, ਕਿੰਨੇ ਕਿੰਨੀਆਂ ਮਹਿੰਗੀਆਂ ਮਤਲਬ ਚੀਜ਼ਾਂ ਨੇ, ਕਿੰਨਾ ਸੋਹਣਾ ਪਿਆਸਾ ਉਹ। ਕਾਫੀ ਸਾਰੀ ਗੱਲਾਂ ਬਾਤਾਂ ਆਪਾਂ ਤੁਹਾਡੇ ਅੱਗੇ ਵਲੌਗ ਦੇ ਵਿੱਚ ਕਰਾਂਗੇ। ਆਹ ਆਲਰੇਡੀ ਆਪਾਂ ਘੁੰਮ ਗਏ ਸੀਗੇ, ਇਹਦਾ ਵਲੌਗ ਆਪਾਂ ਨੇ ਬਣਾਤਾ ਸੀ ਪਹਿਲਾਂ ਪਿੱਛੇ, ਤੇ ਜੇ ਤੁਸੀਂ ਨਹੀਂ ਵੇਖਿਆ ਤਾਂ ਤੁਸੀਂ ਜ਼ਰੂਰ ਜਾ ਕੇ ਆਪਣੇ ਪਿੱਛੇ ਵਲੌਗ ਜ਼ਰੂਰ ਚੈੱਕ ਕਰਿਓ ਵੀ।
ਉਧਰੋਂ ਦਿਖਾ।
ਇੱਥੇ ਦੇਖੋ ਮਿੱਤਰੋ ਕਿੰਨੇ ਲੋਕ ਨੇ ਘੁੰਮਦੇ ਫਿਰਦੇ, ਉਹ ਤਾਂ ਬਾਹਲੀ ਜ਼ਿਆਦਾ ਭੀੜ ਲੱਗੀ ਉੱਥੇ ਨਾ।
ਹਾਂਜੀ ਹਾਂਜੀ,
ਸਫਾਈ ਮਿੱਤਰੋ ਬਹੁਤ ਕੀਤੀ ਵੀ ਆ, ਤੇ ਬਾਹਲੀ ਗੱਲਬਾਤ ਸੋਹਣੀ ਬਣੀ ਵੀ ਆ। ਅੰਦਰ ਦੇਖੋ, ਅੰਦਰ ਕਿੰਨੇ ਲੋਕ ਫਿਰਦੇ ਅੰਦਰ ਦੇਖੋ ਇਹਦੇ, ਉਹ ਦੇਖੋ ਅੰਦਰ ਲਾਈਨਾਂ ਹੀ ਲਾਈਨਾਂ ਲੱਗੀਆਂ ਅੰਦਰ ਹਨਾ।
ਭਰਿਆ ਪਿਆ ਹੈ ਨਾ ਜੀ।
ਸਹੀ ਗੱਲ ਹੈ, ਹੁਣ ਤਾਂ ਟੂਰਿਸਟ ਬਹੁਤ ਆ ਗਿਆ, ਬਹੁਤ ਜ਼ਿਆਦਾ ਮਿੱਤਰੋ ਟੂਰਿਸਟ ਹੁੰਮ ਹੁਮਾ ਕੇ ਪਹੁੰਚ ਗਿਆ ਨੇ ਇਟਲੀ ਦੀ ਧਰਤੀ ਦੇ ਉੱਤੇ।
ਹਾਂਜੀ
ਅੱਜ ਤਾਂ ਮੈਂ ਇੱਦਾਂ ਬੋਲਦਾ ਜਿੱਦਾਂ ਨਾ ਕਮੈਂਟਰੀ ਕਰਦੇ ਹੁੰਦੇ ਨਾ।
ਹਾਂਜੀ,
ਅੱਜ ਮੈਂ ਸੋਚਿਆ ਵੀ ਅੱਜ ਮੈਂ ਵਲੌਗ ਦੇ ਵਿੱਚ ਕੱਟ ਨਹੀਂ ਪਾਉਣਾ ਕੋਈ ਵੀ, ਅੱਜ ਬਸ ਇੱਦਾਂ ਹੀ ਚੱਲੀ ਜਾਣਾ।
ਠੀਕ ਹੈ ਜੀ,
ਮੇਰੇ ਵਾਸਤੇ ਵੀ ਟਾਸਕ ਹੀ ਹੈ ਇਹ ਵੀ ਮੈਂ ਕਿੰਨਾ ਕੁ ਲੰਮਾ ਸਮਾਂ ਬੋਲ ਸਕਦਾ ਇੱਦਾਂ, ਠੀਕ ਹੈ ਸਮਾਂ।
ਠੀਕ ਹੈ ਜੀ।
ਅੱਜ ਮੈਂ ਬਿਲਕੁਲ ਕੰਟੀਨਿਊ ਕੋਈ ਕੱਟ ਨਹੀਂ ਪਾਉਣਾ ਮਿੱਤਰੋ, ਤੇ ਅੱਜ ਮੈਂ ਇੱਦਾਂ ਹੀ ਚੱਲਣਾ ਬਸ ਇੱਦਾਂ। ਜਿੱਦਾਂ ਦੇਖੋ ਇੱਧਰ ਫਰਮਾਤਾ ਬੱਸ ਦਾ, ਮਾਤਾ ਦੇ ਬਾਲ ਦੇਖੋ ਲਾਲ ਰੰਗ ਦੇ, ਜਿੱਦਾਂ ਕਹਿ ਦਿੰਦੇ ਆਪਾਂ, ਜੋ ਮਰਜ਼ੀ ਬੰਦਾ ਬੋਲੀ ਜਾਵੇ ਹਨਾ।
ਇੰਨਾ ਵੀ ਨਹੀਂ ਬੋਲੀ ਜਾਵੇ ਜੀ।
ਪਰ ਦੇਖੋ ਤੁਸੀਂ ਰੌਣਕ ਮੇਲਾ ਕਿੰਨਾ ਹੈ, ਬਹੁਤ ਇਕੱਠ ਹੈ ਇੱਥੇ, ਬਹੁਤ ਜ਼ਿਆਦਾ ਇਕੱਠ ਹੈ ਅੱਜ, ਸਹੀ ਗੱਲ ਹੈ।
ਲਓ ਵੀ ਆਪਾਂ ਨੇ ਜਾਣਾ ਮੈਟਰੋ ਸਮਾਂ,
ਹਾਂਜੀ।
ਤੇ ਮੈਟਰੋ ਇੱਧਰੋਂ ਮਿਲਣੀ ਆਪਾਂ, ਇੱਧਰੋਂ ਉਹ ਉੱਥੋਂ ਮਿਲਣੀ ਮੈਟਰੋ ਆਪਾਂ ਨੂੰ।
ਓਕੇ ਜੀ।
ਸਹੀ ਬਾਤ ਹੈ। ਅੱਜ ਯਾਰ ਵੈਸੇ ਹੀ ਸਹੀ ਗੱਲ ਬਾਤ ਹੈ, ਬਹੁਤ ਰਸ਼ ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਗਰੁੱਪ ਕਿੰਨਾ।
ਦੇਖੋ ਮਿੱਤਰ, ਮੈਂ ਕੈਮਰਾ ਘੁਮਾਉਣਾ, ਦੂਰ ਤੱਕ ਨਿਗਾਹ ਮਾਰਿਓ। ਲਓ ਬਈ, ਤੇ ਆਪਾਂ ਚੱਲਦੇ ਆਂ ਸੜਕ ਕ੍ਰੋਸ ਕਰ ਇੱਧਰ ਵੱਲ।
ਨਹੀਂ ਨਹੀਂ, ਇੱਥੋਂ ਨਹੀਂ ਹੋਣੀ ਜੀ।
ਜਿੱਦਾਂ ਬਾਈ ਦੇ ਸ਼ਰਟ ਪਾਈ ਕਿੰਨੀ ਘੈਂਟ ਲੱਗਦੀ ਹੈ ਨਾ, ਰੈੱਡ ਸ਼ਰਟ, ਗੱਲਬਾਤ ਐਨ ਸਿਰਾ ਕਰੀ ਹੋਈ ਆ ਬਾਈ ਨੇ। ਬਾਪੂ ਕਿਸੇ ਨੂੰ ਲੱਭਦਾ ਤੇ ਕਹਿੰਦਾ ਜੀ ਮੈਂ ਖੜਾ ਇੱਥੇ, ਹੱਥ ਮਾਰਦਾ ਵੀ ਮੈਨੂੰ ਇੱਧਰ ਆ ਕੇ ਮਿਲੋ। ਦੇਖ ਇੱਥੇ ਆ ਕੇ ਲੱਗਦਾ ਜਿੱਦਾਂ ਆਪਾਂ ਇਟਲੀ ਜਾ ਕੇ ਹੁੰਦੇ ਆ ਨਾ, ਹੈ ਉੱਦਾਂ ਦੀ ਫੀਲਿੰਗ ਆਉਂਦੀ ਆ ਵੀ ਵਾਕਈ ਯਾਰ ਯੂਰਪ ਵਾਲੀ ਫੀਲਿੰਗ ਆ ਰਹੀ ਹੈ।
ਹਾਂਜੀ। ਹਾਂਜੀ।
ਸਹੀ ਬਾਤ ਹੈ। ਉੱਤੇ ਵੀ ਦੇਖੋ ਮੇਰੇ ਲੋਕ, ਜਿਹੜਾ ਨਾ ਉਸ ਜਗ੍ਹਾ ਤੇ ਖੜ ਕੇ ਆਪਣਾ ਕਲੋਜ਼ਿੰਗ ਦੇਖਣ ਦਾ ਜਿਹੜਾ ਵਿਊ ਨਜ਼ਾਰਾ ਆਉਂਦਾ ਉਹ ਵਾਕਈ ਬਹੁਤ ਘੈਂਟ ਆਉਂਦਾ। ਮੰਨ ਲਾ ਉਹ ਖੁੰਝਾ ਜਿਹੜਾ ਉਹ ਪਰਲਾ ਪਾਸਾ ਖੁੰਝਾ ਨਾ, ਜਿਹੜਾ ਉਹ ਖੁੰਝਾ ਉੱਥੋਂ ਉਹ ਸਾਹਮਣੇ ਖੁੰਝੇ ਦੇ ਬਾਹਰ ਹੈ, ਤੇ ਬਾਹਰ ਦੇ ਬਾਹਰੋਂ ਬਹੁਤ ਵਧੀਆ ਨਜ਼ਾਰਾ ਆਉਂਦਾ ਦੇਖਣ ਦਾ।
ਹਾਂਜੀ। ਓਕੇ ਜੀ।
ਇੱਥੋਂ ਲਵਾਂਗੇ ਆਪਾਂ ਮੈਟਰੋ, ਤੇ ਇੱਥੇ ਮੈਟਰੋ B ਚੱਲਦੀ ਹੈ ਮਿੱਤਰੋ। ਰੋਮ ਦੇ ਵਿੱਚ ਤਿੰਨ ਮੈਟਰੋ ਚੱਲਦੀ ਹੈ, ਮੈਟਰੋ A ਵੀ ਚੱਲਦੀ ਹੈ, B ਵੀ ਤੇ C ਵੀ। ਆਪਾਂ ਇੱਥੋਂ B metro ਜਾਣਾ ਆਪਾਂ ਨੇ। ਸਿਰਫ ਟਿਕਟ ਹੀ ਲੈਣੇ ਵਾਲਾ ਆਪਾਂ ਨੇ, ਬਿਲੇਤੋ ਇੱਧਰੋਂ ਮਿਲੂਗੀ।
ਹਾਂਜੀ ਹਾਂਜੀ।
ਉਹਦੇ comprare biglietto ਦੋ ਲੈਣੇ, ਠੀਕ ਹੈ।
ਠੀਕ ਹੈ।
ਮਸ਼ੀਨਾਂ ਦੋ ਹੀ ਲੱਗੀਆਂ ਉਰੇ ਟਿਕਟਾਂ ਕੱਢਣ ਵਾਸਤੇ। ਪਤਾ ਨਹੀਂ ਇੰਨੀ ਜ਼ਿਆਦਾ ਕਰਾਊਡ ਹੈ, ਇੰਨਾ ਰਸ਼ ਹੈ ਉਰੇ। ਇੱਥੇ ਘੱਟੋ ਘੱਟ ਬਹੁਤੇ ਤਿੰਨ ਚਾਰ ਮਸ਼ੀਨਾਂ ਚਾਹੀਦੀਆਂ ਟਿਕਟਾਂ ਕੱਢਣ ਵਾਸਤੇ, ਹੈ ਨਾ।
ਹਾਂਜੀ ਹਾਂ। ਹਾਂਜੀ।
ਲੈ ਹੋ ਗਈ ਟਿਕਟ ਮਿੱਤਰੋ ਵਿਹਲੀ ਆਪਣੀ, ਤੇ ਇੱਥੋਂ ਆਪਾਂ ਮਸ਼ੀਨ ਤੋਂ ਕੱਢਾਂਗੇ ਆਪਣੀਆਂ ਦੋ ਟਿਕਟਾਂ। ਕਹਿੰਦਾ ਟਿਕਟਾਂ ਦੋ ਲੈ ਲਈ, ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ।
ਹਾਂਜੀ, ਚਲੋ।
ਹੈ ਲੈ ਵੀ 2 ਰੁਪਏ ਦੀ ਆਪਣੀ ਇੱਕ ਟਿਕਟ ਮਿਲੀ ਆਪਾਂ ਨੂੰ। ਓਕੇ, ਮਤਲਬ ਵੀ 1.5 ਰੁਪਏ ਦੀ ਟਿਕਟ ਹੈ, 1.5 ਯੂਰੋ ਦੀ। 50 ਸੈਂਟ ਕਾਰਡ ਰਿਕਾਰੀ ਐਕਸਟਰਾ, ਉਹਦੇ ਉੱਪਰ ਆਪਾਂ ਨੂੰ 2 ਯੂਰੋ ਦੀ ਟਿਕਟ ਮਿਲੀ ਹੈ ਇੱਕ, ਤੇ ਆਪਾਂ ਦੋ ਲੈ ਲਈਆਂ ਨੇ। ਆ ਦੇਖ ਪ੍ਰਪਰੇਸ਼ਨ ਹੋ ਰਹੀ ਹੈ, ਇੱਕ ਟਿਕਟ ਆ ਗਈ, ਦੋ ਟਿਕਟਾਂ ਆਪਣੀਆਂ ਆ ਗਈਆਂ ਨੇ। ਆ ਜਾਓ ਆਪਾਂ ਚੱਲ, ਬਸ ਬਾਕੀ ਕੁਛ ਨਹੀਂ ਹੈਗਾ।
ਬਸ ਤਾਂ ਉਹ ਤੋਂ ਅੱਗੇ ਤਾਂ ਨਹੀਂ ਕੁਛ?
ਇੱਥੋਂ ਟਿਕਟ ਪੈਣੀ, ਮੈਨੂੰ ਪਤਾ ਲੱਗਦਾ ਟੁੱਟਿਆ ਲੱਗਦਾ ਮੈਨੂੰ। ਆ ਸਾਰੇ ਹਿੱਲਿਆ ਵਾ ਦੇਖੋ, ਇਹ
ਤਾਂ ਉੱਪਰੋਂ ਹੀ ਲੱਗ ਕੇ ਖੁੱਲ ਜਾਣਾ ਨਹੀਂ?
ਖੁੱਲ ਗਿਆ ਓਏ, ਬਹੁਤ ਹੀ ਲੱਗਦਾ। ਹਾਂ ਠੀਕ ਹੋ ਗਿਆ। ਲਓ ਬਈ ਇੱਥੋਂ ਇੱਧਰ ਨੂੰ ਟਰਮੀਨੀ ਆ ਤੇ ਇੱਧਰ ਨੂੰ ਹੈਗਾ ਲੋਰੈਂਟੀਨਾ। ਇੱਥੋਂ ਆਪਾਂ ਜਾਣਾ ਮਿੱਤਰੋ ਟਰਮੀਨੀ ਵੱਲ ਨੂੰ, ਤੇ ਟਰਮੀਨੀ ਤੋਂ ਚੇਂਜ ਕਰਕੇ ਫਿਰ ਇਹ ਮੈਟਰੋ ਜਾਊਗੀ ਉੱਥੋਂ, ਤੇ ਉੱਥੇ ਜਾ ਕੇ ਪਿਆਸਾ ਸਪਾਨੀ ਹੈ। ਲਓ ਵੀ ਇੱਥੋਂ ਫੜਾਂਗੇ ਆਪਾਂ ਮੈਟਰੋ ਟ੍ਰੇਨ ਮਿੱਤਰੋ। ਪਰ ਇੱਕ ਦੇਖੋ ਕਿੰਨੀ ਭੀੜ ਕਿੰਨੀ ਆ। ਸਿਮਰ ਇੱਥੇ ਨਾ ਮਤਲਬ ਆਪਣੇ ਪਰਸ ਵਗੈਰਾ ਸਾਰੇ ਧਿਆਨ ਰੱਖੀ, ਠੀਕ ਹੈ? ਓਕੇ।
ਓਕੇ ਜੀ।
ਬੱਲੇ ਬੱਲੇ ਬੱਲੇ, ਬਹੁਤ ਰਸ਼ ਹੈ ਮੈਂ ਤਾਂ ਟ੍ਰੇਨ ਦੇ ਵਿੱਚ। ਲਓ ਬਈ, ਆਪਾਂ ਪਹੁੰਚ ਗਏ ਹਾਂ ਟਰਮੀਨੀ ਰੇਲਵੇ ਸਟੇਸ਼ਨ ਤੇ ਉੱਤੇ, ਮੈਟਰੋ ਸਟੇਸ਼ਨ। ਇੱਥੇ ਮਿੱਤਰੋ ਬਹੁਤ ਭੀੜ ਹੁੰਦੀ ਹੈ ਇੱਥੇ। ਕਿਵੇਂ ਧਿਆਨ ਰੱਖੇ ਮਾਰ
ਠੀਕ ਹੈ।
ਔਰ ਤਾਂ ਮਿੰਟ ਮਾਰਦੇ ਆ ਹੱਥ ਫੋਨ ਖੋ ਕੇ ਜਾਣ ਨੂੰ ਵੀ ਕਭੀ ਤੋਂ।
ਅੱਛਾ।
ਆਪਾਂ ਨੇ ਮੈਟਰੋ ਏ ਲੈਣੀ ਇੱਥੋਂ। ਆਹ ਦੇਖ ਲੀਨੀ ਆ ਇੱਧਰ ਨੂੰ ਪਰਲੇ ਪਾਸੇ ਨੂੰ। ਦੇਖੋ ਕਿੰਨੀ ਭੀੜ ਹੈ ਮਿੱਤਰੋ ਇੱਥੇ। ਐਦਾਂ ਲੱਗਦਾ ਵੀ ਸਾਰਾ ਮੁਲਕ ਇੱਥੇ ਹੀ ਆ ਗਿਆ ਨਾ।
ਹਾਂਜੀ।
ਬੱਲੇ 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 ਬੱਲੇ, ਬਾਹਲਾ ਰਸ਼ ਪੈ ਗਿਆ ਇੱਦਾਂ ਬਾਈ। ਆਪਾਂ ਨੇ ਜਾਣਾ ਹੈ 32 ਨੂੰ।
ਬਦਸਤੀ ਨੇ।
ਆ ਇੱਥੋਂ ਇੱਥੋਂ ਪਤਾ ਲੱਗਣਾ, ਦੇਖ ਇੱਧਰ ਆਪਾਂ ਇੱਥੋਂ ਆਏ ਹਾਂ।
ਅੱਛਾ ਜੀ। ਓਕੇ ਜੀ।
ਆਪਾਂ ਜਾਣਾ ਹੈ ਪਿਆਸਾ ਸਪਾਨੀਆ, ਮਤਲਬ ਕਿ ਆਪਾਂ ਜਾਣਾ 32 ਵੱਲ ਜਾਣਾ ਇੱਧਰ ਨੂੰ। ਆ ਗਈ ਮਿੱਤਰੋ ਆਪਣੀ ਮੈਟਰੋ। ਇੱਥੋਂ ਖਾਲੀ ਆ ਪਰ ਰਸ਼ ਕਾਫੀ ਆ ਨਾ।
ਹਾਂਜੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਸੇ ਬੱਚਾ। ਲਓ ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪਿਆਸਾ ਸਪਾਨੀਆ। ਜਦੋਂ ਮਿੱਤਰੋ ਲਿਫਟ ਚੱਲਦੀ ਹੁੰਦੀ ਨਾ, ਕਦੇ ਵੀ ਮੰਨ ਲਓ ਕੋਈ ਪ੍ਰੋਬਲਮ ਪੈ ਜਾਵੇ ਤਾਂ ਆਪਾਂ ਲਿਫਟ ਨੂੰ ਰੋਕ ਸਕਦੇ ਹਾਂ, ਚੱਲਦੀ ਲਿਫਟ ਨੂੰ। ਇਹਦੇ ਅੱਧ 'ਚ ਇੱਕ ਬਟਨ ਲੱਗਿਆ ਹੁੰਦਾ, ਤੁਹਾਨੂੰ ਮੈਂ ਦਿਖਾਉਣਾ। ਦੇਖੋ ਇੱਧਰ ਬਟਨ ਲੱਗਿਆ ਵਾ, ਆਹ ਦੇਖੋ, ਆਹ ਬਟਨ ਦੱਬ ਦਈਏ ਆਪਾਂ ਜੇ ਤਾਂ ਲਿਫਟ ਉੱਥੇ ਬਲੌਕ ਹੋ ਜਾਂਦੀ। ਇੱਧਰ ਹੈਗੇ ਮਿੱਤਰੋ ਉਸ਼ੀਤਾ Exit ਇੱਧਰੋਂ ਪਿਆਸਾ ਸਪਾਨੀਆ ਵੱਲ ਨੂੰ।
Villa Borghese।
ਤੇ ਤੁਸੀਂ ਦੇਖ ਸਕਦੇ ਹੋ ਮਤਲਬ ਵੀ ਇੱਕ ਲਗਜ਼ਰੀ ਪਿਆਸੇ ਵਿੱਚ ਨੂੰ ਆਪਾਂ ਜਾ ਰਹੇ ਹਾਂ ਤੇ ਉਹਦੀ ਨਾ ਗੱਲਬਾਤ ਹੋਰ ਬਣਾਈ ਵੀ ਇਹਨਾਂ ਨੇ, ਸਾਈਡ ਤੇ ਸਕਰੀਨਾਂ ਵਗੈਰਾ ਲਾ ਕੇ, ਮਤਲਬ ਵੀ ਐਨ ਲੱਗਦਾ ਪਤਾ ਵੀ ਤੁਸੀਂ ਕਿਤੇ ਲਗਜ਼ਰੀ ਚੀਜ਼ ਵੱਲ ਨੂੰ ਜਾ ਰਹੇ ਹੋ। ਪਿਆਸਾ ਸਪਾਨੀਆ ਬਹੁਤ ਜ਼ਿਆਦਾ ਲਗਜ਼ਰੀ ਆ, ਬਹੁਤ ਤਕੜੇ ਤਕੜੇ ਬ੍ਰਾਂਡ ਨੇ ਉੱਥੇ, ਤੇ ਇੱਥੋਂ ਹੀ ਫੀਲਿੰਗ ਆ ਰਹੀ ਹੈ ਬਹੁਤ ਸੋਹਣੀ ਵੀ ਆਪਾਂ ਉੱਧਰ ਨੂੰ ਜਾ ਰਹੇ ਹਾਂ। ਹੁਣ ਆਪਾਂ ਮੈਟਰੋ ਸਟੇਸ਼ਨ ਮਿੱਤਰੋ ਬਾਹਰ ਨਿਕਲ ਗਏ, ਆਪਾਂ ਪਿਆਸੇ ਵੱਲ ਨੂੰ ਜਾ ਰਹੇ ਹਾਂ, ਪਿਆਸਾ ਸਪਾਨੀਆ ਵੱਲ ਨੂੰ। ਦੇਖੋ ਕਿੰਨੀ ਛੋਟੀ ਜਿਹੀ ਬਹੀ ਦੇ ਵਿੱਚ ਨੂੰ ਜਾ ਕੇ ਅੱਗੇ ਜਾ ਕੇ ਪਿਆਸਾ ਹੋਣਾ। ਤੇ ਉੱਤੇ ਬਿਲਡਿੰਗਾਂ ਚੈੱਕ ਕਰੋ ਕਿੰਨੀਆਂ ਸੋਹਣੀਆਂ, ਉੱਚੀਆਂ ਲੰਬੀਆਂ ਲੰਜੀਆਂ ਬਿਲਡਿੰਗਾਂ ਨੇ ਸਾਰੀਆਂ। ਤੇ ਹੁਣ ਆਪਾਂ ਚੰਦ ਕੁ ਮਿੰਟਾਂ ਤੱਕ ਪਹੁੰਚਣਾ ਮਿੱਤਰੋ ਪਿਆਸੇ ਦੇ ਵਿੱਚ, ਤੇ ਤੁਹਾਨੂੰ ਦਿਖਾਉਂਦੇ ਹਾਂ ਫਿਰ ਉੱਥੇ ਦਾ ਸਾਰਾ ਹੀ ਵਿਊ, ਕਿੰਨੇ ਲੋਕ ਹੈ।
ਉਹ ਦੇਖੋ ਸਾਹਮਣੇ।
ਤੇ ਕਿਸੇ ਨੂੰ ਹੋਰ ਦੇਖੀ ਗੱਲ ਨੋਟ ਕਰੀ ਆ, ਇੱਥੇ ਤੁਹਾਨੂੰ ਇਟਾਲੀਅਨ ਲੋਕ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਹਾਂਜੀ। ਹਾਂਜੀ।
ਲਗਭਗ ਸਾਰੇ ਉਰੇ ਨਾ ਜਿੰਨੇ ਵੀ ਲੋਕ ਦੇਖਣ ਨੂੰ ਮਿਲਦੇ, ਸਭ ਟੂਰਿਸਟ ਲੋਕ ਦੇਖਣ ਨੂੰ ਮਿਲਦੇ ਆ ਲਗਭਗ ਸਾਰੇ ਦੇ ਸਾਰੇ।
ਹਾਂਜੀ। ਸਹੀ ਹੈ।
ਕੰਟਰੀ ਕੋਈ ਮੈਟਰ ਨਹੀਂ ਕਰਦੀ, ਕਿਹੜੀ ਮਰਜ਼ੀ ਕੰਟਰੀ ਦੇ ਹੋਣ, ਪਰ ਹੈ ਲਗਭਗ ਸਾਰੇ ਟੂਰਿਸਟ ਹੈ, ਹਨਾ।
ਹਾਂਜੀ। ਟੂਰਿਸਟ ਹੈ, ਹਾਂਜੀ।
ਤੇ ਆਹ ਯਾਰ ਦੇਖੋ, ਬਿਲਕੁਲ ਸ਼ਰਮ ਨਹੀਂ ਹੈਗੀ, ਥੱਲੇ ਬੈਠੇ ਇੱਦਾਂ ਹੀ ਖਾ ਰਹੇ ਆ। ਕਹਿੰਦੇ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਜੋ ਦਿਲ ਕਰਦਾ ਬੰਦੇ ਨੂੰ ਬਿੰਦਾਸ ਕਰਨਾ ਚਾਹੀਦਾ, ਲੋਕਾਂ ਦੀ ਪਰਵਾਹ ਕਰੇ ਤੋਂ ਬਗੈਰ, ਬਸ ਆਪਣੇ ਆਪ ਦੇ ਵੀ ਸੈਟੀਸਫਾਈ ਹੋਣਾ ਚਾਹੀਦਾ ਬੰਦਾ।
ਹਾਂਜੀ।
ਬਾਕੀ ਮੇਰੇ ਤੋਂ ਇੱਧਰ ਦੇਖੋ, ਹੁਣ ਆਪਾਂ ਬਿਲਕੁਲ ਪਿਆਸੇ ਦੇ ਵਿੱਚ ਪਹੁੰਚ ਗਏ ਹਾਂ। ਇਹ ਆ ਪਿਆਸਾ ਸਪਾਨੀਆ, ਦੇਖੋ ਕਿੰਨਾ ਸੋਹਣਾ ਹੈ, ਹਨਾ?
ਹਾਂਜੀ।
ਆਪਾਂ ਰਾਤ ਨੂੰ ਆਏ ਸੀ ਤਾਂ ਜ਼ਿਆਦਾ ਇੱਕ ਵਾਰੀ।
ਹਾਂਜੀ, ਮੈਨੂੰ ਯਾਦ ਹੈ ਜੀ।
ਤੇ ਦੇਖੋ ਮੇਰੇ ਤੋਂ ਇੱਧਰ ਆਪਣੀਆਂ ਘੋੜਾ ਗੱਡੀਆਂ ਵੀ ਚੱਲਦੀਆਂ ਇੱਥੇ। ਤੇ ਇਹਨਾਂ ਦਾ ਪ੍ਰਾਈਜ਼ ਮੈਂ ਪਹਿਲਾਂ ਪਤਾ ਕੀਤਾ ਸੀ, ਪੁੱਛਿਆ ਸੀਗਾ, 400 ਤੋਂ ਲੈ ਕੇ 500 600 ਯੂਰੋ ਤੱਕ ਵੀ ਇਹਨਾਂ ਦਾ ਖਰਚਾ ਹੈਗਾ। ਜੇ ਇਕੱਲਾ ਗੇੜਾ ਇੱਕ ਕਰਾਉਣਾ 200-250 ਰੁਪਈਆ ਖਰਚਾ ਹੈ। ਜੇ ਮਤਲਬ ਸਾਰੀਆਂ ਜਿੰਨੀਆਂ ਵੀ ਵਧੀਆ ਵਧੀਆ ਪਲੇਸਸ ਹੈ, ਟੂਰਿਸਟ ਜਗ੍ਹਾਵਾਂ ਹੈਗੀਆਂ, ਸਾਰੀਆਂ ਉੱਪਰ 500 ਤੋਂ ਲੈ ਕੇ 600 ਯੂਰੋ ਇਹ ਚਾਰਜ ਕਰਦੇ ਆ। ਮਤਲਬ ਵੀ ਇੰਨਾ ਜ਼ਿਆਦਾ ਇਹ ਕਾਫੀ ਜ਼ਿਆਦਾ ਮਹਿੰਗਾ ਪ੍ਰੋਜੈਕਟ ਹੈ।
ਹਾਂਜੀ।
ਤੇ ਅੱਜ ਹੁਣ ਇੱਧਰ ਆਪਾਂ ਚੱਲੀਏ ਤੇ ਪੁਲਿਸ ਦਾ ਮੇਰੇ ਪੂਰਾ ਧਿਆਨ ਹੁੰਦਾ ਹੈ, ਮਤਲਬ ਪੁਲਿਸ ਦੀ ਗੱਡੀਆਂ ਤੁਹਾਨੂੰ ਮਿਲਣਗੀਆਂ ਜਗ੍ਹਾ ਦੇ ਉੱਤੇ ਹਰ ਟਾਈਮ, ਇਹਨਾਂ ਕੋਲ ਸੋਤੋਂ ਕੰਟਰੋਲ ਸਾਰਾ ਕੁਝ ਹੁੰਦਾ ਹੈ। ਤੇ ਇੱਧਰ ਹੈਗੀ ਆ ਬਾਹਰ, ਲੋਕ ਬੈਠੇ ਚਾਹ ਚੂਹ ਪੀ ਰਹੇ ਨੇ। ਆਹ ਪੌੜੀ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਇਹ ਪਿਆਸੇ ਦੇ ਵਿੱਚ ਨਾ ਨਵੇਂ ਸਾਲ ਦਾ ਫੰਕਸ਼ਨ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ, ਬਹੁਤ ਸੋਹਣਾ ਮਨਾਇਆ ਜਾਂਦਾ। ਤੇ ਫੁੱਲ ਪੂਰਾ ਐਨ ਸਾਰਾ ਪੰਡਾਲ ਭਰਿਆ ਪਿਆ ਹੁੰਦਾ ਉਰੇ ਤੱਕ ਸਾਰੀ ਐਨ। ਤੇ ਆਪਾਂ ਹੁਣ ਚੱਲਦੇ ਹਾਂ ਇੱਧਰ, ਚੱਲ ਇੱਧਰੋਂ ਗੇੜਾ ਕੱਢ ਕੇ ਆਉਂਦੇ ਹਾਂ।
ਠੀਕ ਹੈ ਜੀ।
ਦੇਖੋ ਸਭ ਤੋਂ ਪਹਿਲਾਂ ਨਿਗਾਹ ਵੱਜੀ ਉੱਤੇ ਨਾ ਗੁੱਚੀ ਗੁੱਚੀ ਹੋਈ ਪਈ ਆ, ਗੁੱਚੀ ਪਰਾਡਾ।
ਹਾਂਜੀ। ਗੁੱਚੀ।
ਆਹ ਦੇਖੋ ਇੱਥੇ ਮਿੱਤਰੋ ਪਰਾਡਾ ਵੀ ਆ। ਤੇ ਪਤਾ ਨਹੀਂ ਕੀ ਕੁਛ ਆ ਇੱਧਰ, ਜਿਹੜੀ ਆਹ ਸਾਹਮਣੇ ਗੈਲਰੀ ਆ ਨਾ, ਇਹਦੇ ਵਿੱਚ ਪਤਾ ਨਹੀਂ ਕਿੰਨਾ ਕੁਛ ਲੁਕਿਆ ਵਾ। ਉਹ ਆਪਾਂ ਜਾ ਤੁਹਾਡੇ ਜਾ ਕੇ ਸਾਰਾ ਐਕਸਪਲੋਰ ਕਰਦੇ ਹਾਂ ਆਪਾਂ। ਜਿਹੜੀ ਆਹ ਵਾਲੀ ਜਗ੍ਹਾ ਮਿੱਤਰੋ ਬਹੁਤ ਜ਼ਿਆਦਾ ਮਤਲਬ ਮਨ ਨੂੰ ਸਕੂਨ ਦਿੰਦੀ ਆ, ਬਹੁਤ ਜ਼ਿਆਦਾ। ਜਿਹੜਾ ਪਾਣੀ ਦੀ ਆਵਾਜ਼ ਆਉਂਦੀ ਹੈ ਨਾ, ਦੇਖੋ ਤੁਸੀਂ ਲੋਕ ਇਹਦੇ ਆਲੇ ਦੁਆਲੇ ਬੈਠੇ ਸਾਰੇ ਐਨ ਪੂਰੀ ਫੀਲਿੰਗ ਲੈ ਰਹੇ ਨੇ। ਇਹਦਾ ਕਾਰਨ ਇਹੀ ਹੈ ਸਾਰਾ ਵੀ ਜਿਹੜਾ ਪਾਣੀ ਦੀ ਆਵਾਜ਼ ਆਉਂਦੀ ਹੈ ਨਾ, ਉਹ ਐਟੋਮੈਟਿਕ ਤੌਰ 'ਤੇ ਕਿ ਮੈਡੀਟੇਸ਼ਨ ਹੁੰਦੀ ਆ। ਬਹੁਤ ਸੋਹਣਾ ਫੀਲਿੰਗ ਆਉਂਦੀ ਆ, ਮਿੱਠੀ ਮਿੱਠੀ ਆਵਾਜ਼ ਕੰਨਾਂ ਨੂੰ ਮਿਲਦੀ ਆ ਜਦੋਂ, ਮਤਲਬ ਫੀਲਿੰਗ ਬਹੁਤ ਸੋਹਣੀ ਆਉਂਦੀ ਆ। ਉਹ ਮੈਂ ਕੈਮਰੇ ਵਿੱਚ ਮਤਲਬ ਦਿਖਾ ਨਹੀਂ ਸਕਦਾ, ਤੁਹਾਨੂੰ ਫੀਲ ਨਹੀਂ ਕਰਾ ਸਕਦਾ, ਮਤਲਬ ਕਹਿਣ ਦਾ ਤੁਹਾਨੂੰ ਇੱਥੇ ਆ ਕੇ ਦੇਖਣਾ ਪੈਣਾ। ਬਾਹਲੀ ਜ਼ਿਆਦਾ ਸ਼ਾਂਤੀ ਮਿਲਦੀ ਹੈ ਜਗ੍ਹਾ ਉੱਤੇ ਆ ਕੇ, ਬਾਹਲੀ ਸੋਹਣੀ ਗੱਲਬਾਤ ਆ, ਹਨਾ?
ਇਹ ਕੇਜ਼ਾ ਹੈ ਨਾ ਜੀ ਸਾਹਮਣੇ ਹਨਾ?
ਹਾਂ, ਇਹ ਸਾਹਮਣੇ ਕੇਜ਼ਾ ਦੇਖੋ ਲੋਕ ਕਿੰਨੇ ਜ਼ਿਆਦਾ। ਹਾਲੇ ਤਾਂ ਜਿਉਂ ਸਮਾਂ ਨਿਕਲੀ ਜਾਣਾ ਹੋਰ ਲੋਕਾਂ ਨੇ ਵਧੀ ਜਾਣਾ ਇੱਥੇ। ਕੁਛ ਮੌਸਮ ਅੱਜ ਠੰਡਾ ਹੈ, ਜੇ ਧੁੱਪ ਹੁੰਦੀ ਹੈ ਹੋਰ ਵੀ ਜ਼ਿਆਦਾ ਲੋਕ ਹੋਣੇ ਸੀਗੇ ਇੱਥੇ। ਚੱਲੀਏ ਇੱਧਰ ਚੱਲਦੇ ਹੁਣ, ਉਹਦਾ ਗਾਣਾ ਵੀ ਬ੍ਰੈਂਡਾਂ ਦੀ ਨਗਰੀ ਵੱਲ ਨੂੰ।
ਹਾਂਜੀ।
ਇੱਧਰ ਬ੍ਰੈਂਡਾਂ ਦੀ ਨਗਰੀ ਹੈ ਸਾਰੀ ਮਿੱਤਰੋ ਇੱਧਰ।
ਹਾਂਜੀ।
ਆਹ ਦੇਖੋ ਇੱਥੋਂ ਸਟਾਰਟ ਹੋ ਜਾਓ ਡਿਓਰ। ਬਾਕੀ ਆਪਾਂ ਚੱਲਾਂਗੇ ਵੀ ਅੰਦਰ ਜਾ ਕੇ ਤੇ ਤੁਹਾਨੂੰ ਦਿਖਾਵਾਂਗੇ ਅੰਦਰ ਜਿਹੜਾ ਸਾਡਾ ਦਿਲ ਕੀਤਾ ਦੇਖਣ ਨੂੰ ਉੱਥੇ ਜਾ ਕੇ, ਹਨਾ, ਵੀ ਅੰਦਰ ਕਿੰਨਾ ਕੁਛ ਹੈ ਜੀ।
ਹਾਂਜੀ।
ਅੱਧਾ ਮੌਂਕਲੀਅਰ ਹੋ ਗਿਆ ਨਾ। ਲਓ ਵੀ ਮਿੱਤਰੋ, ਆਪਾਂ ਕਰਦੇ ਐਂਟਰੀ ਗੂਚੀ ਵਾਲਿਆਂ ਦੇ। ਪਹਿਲਾਂ ਕਰੋ ਚੈੱਕ ਪਰਸ ਗੂਚੀ ਦੀ। ਸਹੀ ਗੱਲ ਹੈ, ਬੜਾ ਸੋਹਣਾ ਹੈ ਨਾ।
ਹਾਂਜੀ।
ਇਹਨਾਂ ਦੀ ਕੀਮਤ ਮਿੱਤਰੋ ਸਮਾਨ ਨੂੰ ਛੂਹਣੇ ਕੀਤਾ, ਇਹਨਾਂ ਦੀ ਕੀਮਤ ਕੋਈ ਵੀ ਲਿਖੀ ਹੋਈ ਨਹੀਂ ਤਾਂ ਅਕਸਰ ਨਾ ਲਿਖੀ ਵੀ ਹੁੰਦੀ ਹੈ ਕੀਮਤ, ਪਰ ਇਹਦੇ ਵਿੱਚ ਲਿਖੀ ਵੀ ਸ਼ਾਇਦ ਇਹਦੇ ਵਿੱਚ ਲਿਖੀ ਹੋਵੇ ਸ਼ਾਇਦ
ਨਹੀਂ ਜੀ।
ਨਹੀਂ। ਇਸੇ ਬ੍ਰਾਂਡ ਨੰਬਰ ਲਿਖਿਆ ਹੋਇਆ, ਕੀਮਤ ਲਿਖੀ ਵੀ ਨਹੀਂ ਹੈਗੀ। ਜੋਰਜੋ ਅਰਮਾਨੀ।
ਹੁਣ ਮਿੱਤਰੋ ਆਪਾਂ ਪਹੁੰਚ ਗਏ ਸੀ ਨਾ, ਮੇਰੇ ਪਿੱਛੇ ਇੱਧਰ ਆ ਦੇਖੋ, ਇੱਧਰ ਇਹ ਸ਼ੋਰੂਮ ਹੈ, ਕਰਤੀਅਰ ਸ਼ੋਰੂਮ ਹੈ ਕਰਤੀਅਰ ਦਾ, ਜਿਹੜੀ ਜੁਐਲਰੀ ਬਣਾਉਂਦੇ ਆ, ਮਤਲਬ ਵੀ ਬੀਬੀਆਂ ਵਾਸਤੇ ਟੂਮ ਟੱਲਾ ਬਣਾਉਣ ਦਾ ਕੰਮ ਇਹਨਾਂ ਦਾ ਹੈ। ਹੁਣ ਲੇਟੈਸਟ ਗਾਣਾ ਸੀ ਆਇਆ ਕਰਨ ਔਜਲੇ ਦਾ, ਉਹਦੇ ਵਿੱਚ ਵੀ ਕਰਨ ਔਜਲੇ ਨੇ ਇਸ ਮਤਲਬ ਬ੍ਰਾਂਡ ਦਾ ਨਾਮ ਲਿੱਤਾ ਹੈ। ਪਰ ਮੈਂ ਦੱਸ ਦਿੰਦਾ, ਮੈਂ ਕਿਤੇ ਪੜ੍ਹਿਆ ਸੀਗਾ ਤੇ ਮਹਾਰਾਜਾ ਪਟਿਆਲੇ ਨੇ ਆਪਣੀ ਰਾਣੀ ਵਾਸਤੇ ਉਹਨਾਂ ਸਦੀਆਂ ਦੇ ਵਿੱਚ ਆਪ ਹੀਰੇ ਭੇਜ ਕੇ ਇਸ ਕੰਪਨੀ ਨੂੰ ਤੇ ਇੱਕ ਹਾਰ ਬਣਾਇਆ ਸੀਗਾ ਆਪਣੀ ਰਾਣੀ ਵਾਸਤੇ। ਮੰਨ ਲਓ ਜਿਹੜੇ ਬ੍ਰਾਂਡ ਆਪਾਂ ਦੇਖਦੇ ਹਾਂ ਅੱਜ ਬਹੁਤ ਵੱਡੇ ਵੱਡੇ ਮਸ਼ਹੂਰ ਹੋਏ ਹੋਏ ਆ, ਇਹ ਅੱਜ ਕੱਲ੍ਹ ਨਹੀਂ ਚੱਲੇ ਹੈਗੇ, ਇਹ ਸਦੀਆਂ ਪਹਿਲਾਂ ਮਿੱਤਰੋ ਚੱਲਦੇ ਆਏ ਆ ਤੇ ਹੁਣ ਆ ਕੇ ਫੇਮਸ ਹੋਏ ਆ। ਮਤਲਬ ਕਿਸੇ ਵੀ ਕੰਮ ਨੂੰ ਸ਼ੁਰੂਆਤ ਕਰਨ ਦੀ ਜਦੋਂ ਗੱਲ ਆਪਾਂ ਕਰਦੇ ਹਾਂ ਨਾ, ਤਾਂ ਕੰਮ ਸ਼ੁਰੂਆਤ ਹਮੇਸ਼ਾ ਜ਼ੀਰੋ ਤੋਂ ਹੀ ਕੀਤਾ ਜਾਂਦਾ ਹੈ ਤੇ ਉਹਨੂੰ ਜੋ ਬੰਦਾ ਕਰਦਾ ਬਸ ਉਦੋਂ ਕਰ ਦਿੰਦਾ। ਮੰਨ ਲਓ ਅੱਜ ਕਰਨ ਔਜਲੇ ਨੇ ਗਾਣੇ ਵਿੱਚ ਨਾਂ ਲਿੱਤਾ ਉਹਦਾ ਬ੍ਰਾਂਡ ਦਾ, ਤੇ ਆਪਾਂ ਨੂੰ ਲੱਗਦਾ ਵੀ ਕੋਈ ਨਵਾਂ ਬ੍ਰਾਂਡ ਹੈ, ਪਰ ਜੇ ਆਪਾਂ ਗੱਲ ਨਾਲ ਜੋੜ ਕੇ ਦੇਖਦੇ ਹਾਂ, ਮਹਾਰਾਜਾ ਪਟਿਆਲੇ ਉਹਨਾਂ ਦੀ ਗੱਲ ਨਾਲ ਜੋੜ ਕੇ ਦੇਖਦੇ ਹਾਂ, ਫਿਰ ਪਤਾ ਲੱਗਦਾ ਵੀ ਉਸ ਤੋਂ ਵੀ ਪਹਿਲਾਂ ਦਾ ਜਿਹੜਾ ਬ੍ਰਾਂਡ ਹੈ ਇਹ ਮਤਲਬ ਧਰਤੀ ਉੱਤੇ ਰਜਿਸਟ ਕਰਦਾ ਸੀਗਾ, ਚੱਲਦਾ ਸੀਗਾ, ਤਾਂ ਹੀ ਜਾ ਕੇ ਮਹਾਰਾਜਾ ਪਟਿਆਲੇ ਨੇ ਉਹਨਾਂ ਤੋਂ ਹਾਰ ਬਣਾਇਆ। ਮਤਲਬ ਵੀ ਇੰਨਾ ਸਟਰਗਲ ਕਰਨਾ ਪੈਂਦਾ ਕਿਸੇ ਬ੍ਰਾਂਡ ਨੂੰ ਸਟੇਬਲ ਕਰਨ ਵਾਸਤੇ।
ਉਹ ਕਿਸੇ ਹਾਂਜੀ, ਕਿਸੇ ਚੀਜ਼ ਦਾ ਆਪਾਂ ਇੱਕ ਦਿਨ ਦੇ ਵਿੱਚ ਉਹਦਾ ਫੇਮਸ ਹੋਣਾ ਸੋਚ ਲੈਂਦੇ ਹਾਂ, ਪਰ ਉਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਟਾਈਮ ਦੀ ਮਿਹਨਤ ਹੁੰਦੀ ਹੈ, ਹਨਾ।
ਹਾਂ, ਸਹੀ ਗੱਲ ਹੈ। ਆਪਾਂ ਸਿਰਫ ਉਨਾ ਕੁ ਦੇਖਦੇ ਜਿੰਨਾ ਕਿ ਆਪਾਂ ਨੂੰ ਬਸ ਬਾਅਦ 'ਚ ਫੇਮਸ ਉਹ ਚੀਜ਼ ਦਿਖਦੀ ਆ, ਉਹਦੇ ਪਿੱਛੇ ਵਾਲਾ ਸੰਘਰਸ਼ ਜਿਹੜਾ ਵਿੱਢਿਆ ਵਾ ਹੁੰਦਾ ਨਾ, ਉਹ ਸਿਰਫ ਉਸ ਬੰਦੇ ਨੂੰ ਪਤਾ ਹੁੰਦਾ ਜਿਹੜਾ ਬੰਦਾ ਉਸ ਸੰਘਰਸ਼ ਨੂੰ ਚਲਾ ਰਿਹਾ ਹੁੰਦਾ। ਹੁਣ ਟਾਈਮ ਮਿੱਤਰੋ 2:20 ਹੋ ਗਏ, ਆਪਾਂ ਨੂੰ ਘੁੰਮਦੇ ਘੁਮਾਉਂਦੇ ਟਾਈਮ ਕਿੱਦਾਂ ਲੰਘ ਗਿਆ ਪਤਾ ਹੀ ਨਹੀਂ ਲੱਗਿਆ। ਤੇ ਰੱਬ ਨੇ ਬਹੁਤ ਸਾਥ ਦਿੱਤਾ, ਮੀਂਹ ਨਹੀਂ ਪਿਆ, ਠੰਡਾ ਠੰਡਾ ਮੌਸਮ ਸੀ, ਬੜਾ ਸੋਹਣਾ ਸੀਗਾ। ਤੇ ਜ਼ਰੂਰਤ ਵੀ ਸੀਗੀ ਮਿੱਤਰੋ ਸਮੇਂ ਦੀ ਅੱਜ ਘੁੰਮਣ ਦੇ ਵਿੱਚ। ਮੈਂ ਤੁਹਾਨੂੰ ਦੱਸਦਾ ਕਾਹਤੇ, ਜਿਹੜੇ ਆਪਣੇ ਵੀਰ ਭੈਣ ਭਰਾ ਆਪਣੇ ਨਾ ਆਪਣੇ ਕੰਮਕਾਰ ਕਰਦੇ ਆ, ਉਹ ਮੇਰੀ ਗੱਲ ਕੇ ਜ਼ਰੂਰ ਸਹਿਮਤ ਹੋਣਗੇ, ਕਿਉਂਕਿ ਸਵੇਰ ਤੇ ਸ਼ਾਮ ਤੱਕ ਜਦੋਂ ਬੰਦਾ ਜੋਬ ਕਰਦਾ ਹੈ, ਉਹ ਜੋਬ ਕਰਕੇ ਆ ਕੇ ਬਾਅਦ 'ਚ ਬੰਦਾ ਥੋੜ੍ਹਾ ਟਾਈਮ ਫ੍ਰੀ ਹੋ ਜਾਂਦਾ ਬੰਦਾ। ਪਰ ਜਿਹੜੇ ਬੰਦੇ ਆਪਣੇ ਕੰਮਕਾਰ ਕਰਦੇ ਆ ਨਾ, ਉਹਨਾਂ ਦਾ ਮਾਈਂਡ ਹਰ ਟਾਈਮ ਚੱਲੀ ਜਾਂਦਾ ਹੈ। ਸੁਪਨੇ ਦੇ ਵਿੱਚ ਵੀ ਕਈ ਵਾਰੀ ਅਸੀਂ ਆਟਾ ਗੁੰਨਦੇ ਰਹਿੰਦੇ ਹਾਂ, ਸੁਪਨੇ ਦੇ ਵਿੱਚ ਵੀ ਅਸੀਂ ਪੀਜ਼ੇ ਡਿਲੀਵਰ ਕਰਦੇ ਰਹਿੰਦੇ ਹਾਂ, ਇੱਦਾਂ ਦੇ ਦਿਨ ਵੀ ਚੱਲਦੇ ਆ। ਕਈ ਵਾਰ ਤਾਂ ਸੁਪਨੇ 'ਚ ਵੀਡੀਓ ਐਡੀਟਿੰਗ ਵੀ ਚੱਲੀ ਜਾਂਦੀ ਮੇਰੀ, ਇੱਦਾਂ ਦਾ ਮਤਲਬ ਵੀ ਥੋੜ੍ਹਾ ਮਾਈਂਡ ਹੋ ਜਾਂਦਾ। ਤੇ ਅੱਜ ਜ਼ਰੂਰ ਸੀਗੀ, ਮੈਂ ਕਿਹਾ ਥੋੜ੍ਹਾ ਘੁੰਮ ਫਿਰ ਕੇ ਆਉਂਦੇ ਨਾ, ਮਾਈਂਡ ਮਾੜਾ ਫਰੈਸ਼ ਹੋਵੇ, ਤੇ ਹੋ ਗਿਆ ਮਾਈਂਡ ਫਰੈਸ਼। ਬੜਾ ਸੋਹਣੀ ਪਲੇਸ, ਬਹੁਤ ਸੋਹਣੀ ਹੈ, ਬਹੁਤ ਪਸੰਦ। ਤੁਹਾਨੂੰ ਪਸੰਦ ਆਇਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ। ਮੈਟਰੋ ਦਾ ਸਫ਼ਰ ਵੀ ਬੜਾ ਸੋਹਣਾ ਸੀ।
ਬਹੁਤ ਸੋਹਣਾ। ਹਾਂ, ਮੈਟਰੋ ਸਫ਼ਰ ਨੇ ਕਮਾਲ ਕਰਤੀ, ਕਿਉਂਕਿ ਅਸੀਂ ਨਾ ਸਾਰਾ ਦਿਨ ਗੱਡੀ 'ਚ ਰਹਿੰਦੇ ਹਾਂ, ਸਮਾਨ ਲੈਣਾ ਤਾਂ ਵੀ ਗੱਡੀ, ਕਿਤੇ ਜਾਣਾ ਤਾਂ ਵੀ ਗੱਡੀ ਦੇ ਵਿੱਚ, ਤੇ ਸਾਡਾ ਮੈਟਰੋ ਟ੍ਰੇਨ ਚੜ੍ਹਨ ਦਾ ਬਹੁਤ ਘੱਟ ਸਬੱਬ ਬਣਦਾ। ਅੱਜ ਬਣਿਆ, ਬੜਾ ਚੰਗਾ ਵੀ ਲੱਗਿਆ, ਬੜਾ ਘੈਂਟ ਲੱਗਿਆ ਨਾ। ਇੱਕ ਡਿਫਰੈਂਟ, ਜਦੋਂ ਆਪਾਂ ਕੰਮ ਕੋਈ ਵੀ ਡਿਫਰੈਂਟ ਕਰਦੇ ਆ ਨਾ, ਤਾਂ ਵੈਸੇ ਹੀ ਸੋਹਣਾ ਲੱਗਦਾ ਉਹ, ਤੇ ਸਾਨੂੰ ਵੀ ਅੱਜ ਬੜਾ ਸੋਹਣਾ ਲੱਗਿਆ ਤੇ ਮਾਈਂਡ ਵੀ ਫਰੈਸ਼ ਹੋ ਗਿਆ, ਤੇ ਆਪਾਂ ਤਿਆਰ ਹਾਂ ਕੰਮ ਕਾਰ ਕਰਨ ਵਾਸਤੇ।
ਹਾਂਜੀ ਹਾਂਜੀ।
ਤੇ ਤੁਹਾਨੂੰ ਮੈਂ ਰੈਕਮੈਂਡ ਕਰਦਾ, ਜਿਹੜੇ ਮੇਰੇ ਭੈਣ ਭਰਾ ਆਪਣੀ ਇਟਲੀ ਦੇ ਵਲੌਗ ਦੇਖਦੇ ਆ, ਜ਼ਰੂਰ ਸਮਾਂ ਕੱਢ ਕੇ ਘੁੰਮਣਾ ਚਾਹੀਦਾ ਆਪਾਂ ਨੂੰ। ਪਿਆਸਾ ਸਪਾਨੀਆ ਬੈਸਟ ਆਪਸ਼ਨ ਹੈ, ਬਹੁਤ ਸੋਹਣੇ ਸੋਹਣੇ ਬ੍ਰਾਂਡ ਵੀ ਇੱਥੇ ਹੈਗੇ ਆ ਜਿਹੜੇ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ ਆਪਣੀ ਵਿੱਤ ਅਨੁਸਾਰ। ਤੇ ਪਰਮਾਤਮਾ ਤੁਹਾਨੂੰ ਸਾਰੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇਹਦੇ ਨਾਲ ਮਿੱਤਰੋ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।